ਪਰ ਇਹਨੂੰ ਮੂੰਹ ਕਰ ਲਾ, ਅੱਖਾਂ ਵਿੱਚ।
ਆ ਦੇਖੀ, ਤੇਰੀ ਦੀਦੀ ਵੀਡੀਓ ਬਣਾ ਰਹੀ ਹੈ।
ਕਿਹੜੀ ਕਲਾਸ ਪੜ੍ਹਦੀ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਵੀ ਸਾਰੇ ਚੈਨਲ ਜਿਹੜੇ ਦੇਖਦੇ ਨੇ, ਆਪਣੇ ਮਿੱਤਰ ਪਿਆਰੇ, ਰਿਸ਼ਤੇਦਾਰ ਜਿੰਨੇ ਵੀ ਦੇਖਦੇ ਨੇ, ਸਾਰੇ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਉਮੀਦ ਕਰਦਾ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਰਹੋਗੇ। ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਤੇ ਬਾਕੀ ਤੁਹਾਨੂੰ ਦਿਖਾਉਣੇ ਇੱਕ ਹੋਰ ਚੀਜ਼, ਇੱਕ ਨਾ ਡਾਟਾ ਟਰਾਂਸਫਰ ਕਿਵੇਂ ਹੁੰਦਾ, ਉਹ ਤੁਹਾਨੂੰ ਮੈਂ ਦਿਖਾਉਂਦਾ। ਬਹੁਤ ਸੌਖਾ ਹੋ ਜਾਂਦਾ ਡਾਟਾ ਟਰਾਂਸਫਰ। ਤੇ ਫਿਰ ਮੈਂ ਥੋੜ੍ਹਾ ਗਾਹਾਂ ਜਾ ਕੇ ਦਿਖਾਉਂਦਾ ਤੁਹਾਨੂੰ ਕਿਵੇਂ ਹੁੰਦਾ ਡਾਟਾ ਟਰਾਂਸਫਰ। ਲਓ ਜੀ, ਉਹ ਹੁੰਦਾ ਡਾਟਾ ਟਰਾਂਸਫਰ, ਜੇ ਸ਼ਾਇਦ ਬੋਲ ਘੱਟ ਆਉਂਦਾ ਹੋਵੇ। ਉਹ ਦੇਖ। ਉਹ ਦੇਖ। ਇੱਕ ਕੰਪਿਊਟਰ ਆ ਬੈਠਾ, ਦੂਜਾ ਉਹ ਤੇ। ਇੰਨੀ ਦੂਰ ਰੇਂਜ ਆ ਨਾ ਇਹਨਾਂ ਦੀ ਆਪਸ ਵਿੱਚ, ਡਾਟਾ ਬਲੂਟੁੱਥ ਨਾਲੋਂ ਵੀ ਵੱਧ। ਡਾਟਾ ਟਰਾਂਸਫਰ ਬਹੁਤ ਦੂਰੋਂ ਹੋ ਜਾਂਦਾ।
ਮੇਰਾ ਢਿੱਡ ਦੁਖਦਾ, ਮੇਰਾ ਐ ਹੁੰਦਾ।
ਇੱਥੋਂ ਰਹਿ ਕੇ ਇੱਥੇ ਤੱਕ ਰੇਂਜ ਬਣਦੀ ਆ ਪੂਰੀ।
ਆਹ ਬਣਦੀ ਆ ਸਾਡੀ ਰੇਂਜ।
ਰੇਂਜ ਲਵੇ ਤਾਂ ਤਾਂ ਨਹੀਂ ਬਹਿੰਦੇ, ਫੇਰ ਕਹਿਣਗੇ ਚੁਗਲੀਆਂ ਕਰਦੀਆਂ ਨੇ।
ਸਹੀ ਗੱਲ ਆ। ਓਏ ਮੈਂ ਤਾਂ ਤਾਂ ਬਹਿ ਗਈ, ਤੁਸੀਂ ਹੈ ਨਹੀਂ ਤੇ ਮੈਂ ਕੀ ਪਤਾ ਉੱਧਰ ਨੇ ਕਿ ਅੰਦਰ ਨੇ। ਮੈਂ ਤਾਂ ਉਰੇ ਹਵਾ ਜੀ ਲੱਗਦੀ ਆ ਇੱਧਰ, ਮੈਂ ਕਿਹਾ ਹਵਾ ਜੀ ਲੱਗ ਰਹੀ ਹੈਗੀ।
ਲਾ ਕੇ ਹੁਣੇ ਗਏ ਆ ਅਸੀਂ।
ਜੇ ਰੋਟੀਆਂ ਲਾਉਣੀਆਂ ਇੰਨੀਆਂ ਔਖੀਆਂ ਨੇ, ਇੰਨੀ ਉੱਚੀਆਂ ਚੜਾਉਣੀ ਕਿਉਂ ਉਹਨੇ ਵੀ ਲਾਉਣੀਆਂ ਇੰਨੀਆਂ ਔਖੀਆਂ ਨੇ, ਨੀਵੀਆਂ ਰੱਖਿਆ ਕਰੋ ਉਹਨਾਂ ਨੂੰ।
ਮੈਂ ਸਭ ਤੋਂ ਬੈਸਟ ਆਪਸ਼ਨ ਦਵਾਂ, ਉੱਤੇ ਚੁੱਲ੍ਹਾ ਹੋਵੇ ਏਡਾ ਨੂੰ, ਠੰਡੀ ਹਵਾ ਮਿਲੂ।
ਉਹ ਉੱਥੇ ਤਾਂ ਦਰਖਤ ਵੀ ਆ ਆਪਣੇ ਲਾਇਆ ਹੋਇਆ ਪਿੱਪਲ ਦਾ, ਉਹ ਜਾਂ ਬੜਾ ਹੋ ਜੂ ਉਹਦਾ ਥੱਲੇ ਚੁੱਲ੍ਹਾ ਬਣਾ ਲੈਣਾ।
ਕਹਿੰਦੇ ਉਹ ਮੈਂ ਇੱਕ ਆਪਸ਼ਨ ਦਵਾਂ?
ਹਾਂ।
ਉੱਪਰ ਚੁੱਲ੍ਹਾ ਡਾਹ ਲਓ।
ਡਾਹ ਲਓ, ਡਾਹ ਲਓ ਨਹੀਂ, ਧਰ ਲਓ। ਨਹੀਂ, ਉਹ ਜੇ ਪਿੱਪਲ ਬਚੇ ਛੋਟਾ, ਉਹ ਥੋੜ੍ਹਾ ਜਿਹਾ ਉੱਥੇ ਲਾਇਆ ਹੋਇਆ ਪਿੱਪਲ ਉੱਪਰ।
ਅਸੀਂ ਵੀ
ਇੱਕ ਉਹ ਉੱਥੇ ਲਾਇਆ, ਇੱਕ ਉੱਧਰ ਲਾਇਆ ਹੋਇਆ। ਉਹ ਜਾਂ ਬੜਾ ਹੋ ਜੂ ਫਿਰ ਅਸੀਂ ਚੁੱਲ੍ਹਾ ਉੱਥੇ ਹੀ ਲੈ ਜਾਣਾ।
ਸਹੀ, ਅਸੀਂ ਵੀ ਪਾਉਂਦੇ ਆ, ਬਾਬੇ ਨਰਾਲੇ ਨੂੰ ਪਾ ਕੇ ਦੇਣੀ ਆ ਪੰਜੀਰੀ।
ਆਦੀ ਪਿੱਪਲ ਤਾਂ ਵੀ ਲੱਗ ਰਿਹਾ।
ਬਾਬੇ ਨਰਾਲੇ ਨੂੰ ਹੱਥ ਭੱਠੀ ਪੱਟ ਕੇ ਫੇਰ ਉਹ ਪਾਵਾਂਗੇ, ਨਾਲੇ ਲੱਡੂ ਬਣਾਵਾਂਗੇ, ਨਾਲੇ ਪੰਜੀਰੀ ਪਾਉਣੀ ਆ ਕਹਿੰਦੀ।
ਹੋਰ।
ਉਹ ਦੂਆ ਮਿੱਠੂ ਕਿੱਥੇ?
ਉਹ ਤਾਂ ਕੱਦੀ ਗਈ, ਬੜੀ ਵੀ ਆ ਯਾਰ, ਉਹੀ ਆ ਉਹ।
ਹਾਂ, ਉਹ ਆ ਗਈ। ਸ਼ੈਤਾਨ ਦਾ ਨਾਮ ਲੈ, ਸ਼ੈਤਾਨ ਹਾਜ਼ਰ।
ਅੱਜ ਵਾਹ ਕੇ ਆਈ ਆ।
ਦੇਖੋ, ਇਹ ਪਾਪਾ ਦਾ ਕੱਛਾ ਪਾਈ ਫਿਰਦੀ ਆ।
ਰਾਤ ਚੱਲਦਾ ਤੀ ਹੈ ਨਾ?
ਕਿਹਦਾ? ਹਰਵੀਰ ਦਾ।
ਨਾ, ਕੱਦੂ, ਇਹ ਕੱਦੂ ਪਿੰਡੀ ਕਰਦੀ ਤੀ ਰਾਤ। ਹਾਂ।
ਕਹਿੰਦੀ ਕੱਛਾ ਪਤਾ ਨਹੀਂ ਕਿਹਦਾ ਪਾਈ ਫਿਰਦੀ ਆ ਹਰਵੀਰ ਦਾ। ਅੱਛਾ।
ਲੋਕ ਕੁੜੀਆਂ ਨਹੀਂ, ਕੁੜੀਆਂ ਆਪਣੇ ਮੰਮੇ ਦਾ ਸੂਟ ਤਾਂ ਸੁਣਿਆ, ਪਾਪੇ ਦੀ ਨਿੱਕਰ ਪਹਿਲੀ ਵਾਰ ਦੇਖੀ।
ਉਹ ਬੜੇ ਬੜੇ ਡਸਟਬਿਨ ਜੇ ਬਣਾਏ, ਬੜੇ ਬੜੇ ਨੇ ਉਹ, ਖਾਸੇ ਬੜੇ ਬੜੇ ਨੇ ਜਿਹੜੇ ਡਸਟਬਿਨ ਜੇ ਨੇ, ਉੱਚੀ ਜਗ੍ਹਾ ਤੇ ਰੱਖੇ ਹੋਏ ਨੇ। ਆ ਪਿੰਜਰੇ ਜਿਹੇ ਦੇ।
ਚਲੋ। ਲਓ ਜੀ, ਪ੍ਰਸ਼ਾਦੇ ਛਕਣ ਲੱਗ ਗਿਆ। ਪਰਮਾਤਮਾ ਸਭ ਨੂੰ ਬਖਸ਼ੇ ਪ੍ਰਸ਼ਾਦੇ। ਲਓ ਜੀ, ਪ੍ਰਸ਼ਾਦੇ। ਅੱਜ ਬਣਾਈ ਆ ਆਪਾਂ ਨੇ ਚਟਣੀ ਤੇ ਆਹ ਕੀ ਆ?
ਚਟਣੀ।
ਆਲੂ ਪਕੌੜੇ।
ਪਕੌੜੇ। ਮੈਂ ਥੋੜੀ ਮੱਖਣੀ ਪਾ
ਤੇ ਸਰਬਲੋਹ ਦੇ ਬਾਟੇ ਖਾਸੇ ਮਹੀਨਿਆਂ 'ਚ, ਕਈ ਮਹੀਨੇ ਹੋ ਗਏ ਮੈਨੂੰ ਤਾਂ ਤਕਰੀਬਨ ਜ਼ਿਆਦਾਤਰ ਇਹਨਾਂ 'ਚ ਛਕਦਾ। ਬਹੁਤ ਠੀਕ ਆ। ਇਹਦੇ ਵਿੱਚ ਹੁਣ ਜਿਵੇਂ ਆਹ ਪ੍ਰਸ਼ਾਦ ਪਾਣੀ ਲਿਆਂਦਾ, ਇਹਦੇ ਵਿੱਚ ਪਾਣੀ ਭਰ ਕੇ ਰੱਖ ਦਿਓ, ਬਾਅਦ ਛਕ ਲੈਣਾ।
ਇੱਥੇ ਕੀ ਹੋ ਗਿਆ?
ਕੁਛ ਫਸਿਆ ਹੋਇਆ ਇੱਥੇ।
ਬਹੁਤ ਵਧੀਆ ਮੌਸਮ ਅੱਜ, ਮੀਂਹ ਪੈ ਰਿਹਾ, ਬੱਦਲ ਕਿੰਨਾ, ਹਲੇ ਵੀ ਬੱਦਲ ਘੋਰ ਰਿਹਾ। ਵਧੀਆ ਪੈ ਗਿਆ ਹਨੀ, ਰਾਤ ਦਾ ਪੈ ਰਿਹਾ ਹਨੀ।
ਇਹ ਤਾਂ ਉਹ ਉੱਥੇ ਲਿਆਉਣਾ ਪਊਗਾ ਇਹ।
ਕੀ ਕਰਤਾ?
ਰੇਤਾ ਭਰਿਆ ਪਿਆ ਵਿੱਚ ਇਹਨਾਂ ਦਾ ਪਲਾਸਟਰ।
ਹਾਂ, ਪਲਾਸਟਰ ਵਾਲਿਆਂ ਦਾ, ਉਹੀ ਕਹਿਣ ਲੱਗੀ ਸੀ ਮੈਂ।
ਇਹ ਤਾਂ ਐਂ ਕਰਕੇ ਲਿਆਉਣਾ ਪਊ ਇੱਧਰ।
ਹਾਂ, ਉਹ ਨਾ ਇੱਕ ਛੋਟਾ ਜਿਹਾ ਝਾੜੂ ਜਿਹਾ ਲੈ ਲਵੇ ਚਾਹੇ ਹਨੀ, ਪਹਿਲਾਂ ਉੱਥੋਂ ਲਿਆ ਕੇ ਐਵੇਂ ਐਵੇਂ ਹਨੀ, ਮਾੜਾ ਮਾੜਾ ਚੱਲਣ ਲੱਗਿਆ ਤਾਂ ਹੀ ਅੱਗੇ ਤਾਂ ਇੰਨਾ ਚੱਲਦਾ।
ਰੇਤੇ ਨਾਲ ਭਰਿਆ ਪਿਆ ਸਾਰਾ। ਕਿਵੇਂ ਚੱਲੂਗਾ ਇਹ?
ਉਹ ਵੀ ਚੋਂਦੇ ਨੇ, ਇੱਧਰਲਾ ਨਹੀਂ ਚੋਂਦਾ ਹੈਗਾ। ਮੌਸਮ, ਗਰਮੀ ਬਹੁਤ ਜ਼ਿਆਦਾ ਤੀ, ਬਹੁਤ ਜ਼ਿਆਦਾ।
ਚਲੋ, ਅੱਜ ਦਾ ਕੰਮ ਇਹੀ ਕੰਡਾ ਵਾਲਾ ਸਾਫ਼ ਕਰੀਏ।
ਮੂੰਗੀ ਕਿੰਨੀ ਸੋਹਣੀ ਲੱਗਦੀ ਆ ਹਰੀ ਹਰੀ ਆਪਣੀ। ਇਹ ਵੀ ਬੰਦ ਆ, ਸਾਰੇ ਹੀ ਬੰਦ ਨੇ ਨੀ। ਇੱਥੋਂ ਤੋਂ ਲੈ ਕੇ ਇੱਥੇ ਥਈਂ ਜਦੋਂ ਪਾਉਂਦੇ ਤੀ ਨਾ, ਉੱਤੇ ਘਰ ਲਿਪਾਈ ਹੁੰਦੀ ਤੀ ਉਹਨਾਂ ਦੇ, ਉਹ ਰੇਤਾ, ਉਹ ਸੀਮੈਂਟ ਰੁੜ ਕੇ ਪਈ ਆ, ਰੇਤਾ ਜ਼ਿਆਦਾ ਪੈਂਦਾ।
ਆ ਇੱਥੇ ਆ ਪਾਣੀ ਬੰਦ ਪਿਆ ਸੀ ਇਹਦੇ ਕਰਕੇ ਹਨਾ,
ਉਹ ਕਾਹਨੂੰ ਉੱਥੋਂ ਉੱਪਰ ਬਣਾਇਆ ਮਕਾਨ ਉਹਦਾ ਸਾਰਾ ਰੇਤਾ ਰੂਤਾ ਜਾਂ ਮੀਂਹ ਜ਼ੋਰ ਦਾ ਪੈਂਦਾ ਜਦੋਂ ਢਲ ਜਾਂਦੀਆਂ ਗਲੀਆਂ ਸਾਰੀਆਂ।
ਭਰਿਆ ਪਿਆ। ਹੁਣ ਉਹ ਪਾਣੀ ਕਿੰਨਾ ਡਿੱਗ ਰਿਹਾ, ਭਰਿਆ ਪਿਆ ਸੀ।
ਹੋਰ ਫੁੱਲ ਹੋਇਆ ਪਿਆ।
ਉੱਪਰ ਪਲੇਟਾਂ ਹਨਾ, ਚਾਦਰਾਂ ਸਾਰੀਆਂ, ਹੁਣ ਖੁੱਲਿਆ। ਨਹੀਂ ਤਾਂ ਪੰਤਾਲਾ ਚੱਲੀ ਜਾਂਦਾ ਨਾਲ ਹੁੰਦੇ ਆ ਉਹ ਪਰ ਉੱਥੇ ਉਹ ਸਿਰੇ ਤੇ।
ਉੱਥੋਂ ਫੜਾਈ ਆਣਾ।
ਕਿਆ ਹੈ, ਕੀ ਫੜਾਵਾਂ?
ਲਓ ਜੀ, ਅੱਜ ਪ੍ਰਸ਼ਾਦਾ ਜਾਊਗਾ
ਆਲੂ।
ਆਲੂ ਉੱਲੂ।
ਅੱਜ ਮੀਂਹ ਪੈ ਰਿਹਾ, ਅਸੀਂ ਕਿਹਾ ਚੱਲ ਕੋਈ ਚੀਜ਼ ਬਣਾ ਲੈਂਦੇ ਹਾਂ, ਫਿਰ ਨਾ ਸਬਜ਼ੀ ਪਈ ਸੀ ਕੱਲ ਬਣਾਈ ਸੀ ਥੋੜੀ, ਕੱਲ ਬਣਾਈ ਸੀ ਥੋੜੀ ਜਿਹੀ, ਮੈਂ ਕਿਹਾ ਚੱਲ ਇਸੇ ਨੂੰ ਪੀਸ ਲੈਂਦੇ ਆ, ਲੂਣ ਮਿਰਚ ਪਾ ਲਿਆ।
ਮੀਂਹ।
ਅੱਛਾ, ਹੁਣ ਦੁਪਹਿਰੇ ਦੇਖਾਂਗੇ ਕੀ ਬਣਾਉਣਾ।
ਹਾਂ, ਦੋ ਟਾਈਮ ਤਾਂ ਆਲੂ ਖਾ ਲਏ, ਉਹ ਤੋਂ ਬਾਅਦ ਜਿਹੜੇ ਬਚ ਗਏ ਅਸੀਂ ਪਰੌਂਠਿਆਂ 'ਚ ਪਾ ਲਏ।
ਕਰਦੇ ਆ ਨੇ ਕੀ ਖਰਾਬ ਤਾਂ ਕਰਦੇ ਨਹੀਂ ਆ।
ਹਾਂ, ਅੱਜ ਲਾਈਟ ਚਲੇ ਗਈ, ਰਾਤ ਚਲੇ ਗਈ ਤੀ ਲਾਈਟ।
ਉਹ ਵੀ ਆਪਾਂ ਜੇ ਕੁਝ ਬਣਾਉਣਾ ਤਾਂ ਆਲੂ ਉਬਾਲਣੇ ਪੈਂਦੇ ਹਨ।
ਹਾਂ, ਲਾਈਟ ਰਾਤ ਦੀ ਗਈ ਹੋਈ, ਅਜੇ ਤੱਕ ਨਹੀਂ ਆਈ।
12 ਵਜੇ ਦੀ।
12-1 ਵਜੇ ਚਲੇ ਗਈ ਤੀ ਜਾਂ ਮੀਂਹ ਆਇਆ। ਲਾਈਟ ਵਾਲਿਆਂ ਦਾ ਇਹ ਹੁੰਦਾ ਵੀ ਮੀਂਹ ਅਜੇ ਲੁਧਿਆਣੇ ਹੁੰਦਾ, ਲਾਈਟ ਉਰੇ ਚਲੇ ਜਾਂਦੀ ਆ। ਅਜੇ ਤੱਕ ਨਹੀਂ ਆਈ ਹੈਗੀ। ਵੀ ਜਿਹੜੇ ਵਰਕਰ ਹੁੰਦੇ ਨੇ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ ਮਾੜਾ ਸਾਜਰੇ, ਤਾਂ ਲੋਕ ਤਾਂ ਤੰਗ ਹੁੰਦੇ ਨੇ ਰਾਤ ਨੂੰ, ਬੱਚਿਆਂ 'ਚ ਗਰਮੀਆਂ 'ਚ ਕਿੰਨਾ ਔਖਾ ਹੁੰਦਾ, ਉਹਨਾਂ ਨੂੰ ਸੋਚਣਾ ਚਾਹੀਦਾ ਮਾੜਾ ਜਿਹਾ।
ਫਰਿੱਜ ਵੀ ਨਾ ਚੀਜ਼ਾਂ ਨਹੀਂ ਹੈਗੀਆਂ, ਫਰਿੱਜ।
ਹਾਂ, ਕੀ ਆ, ਆਹੀ ਆ 5, 4 ਦਾ 10 ਦਿਨ ਜਿਹੜੇ ਉਹਨਾਂ ਨੇ ਔਖਿਆਈ ਕੱਟਣੀ ਆ, ਜਾਂ ਤੰਗੀ ਆਉਂਦੀ ਆ ਜਦੇ ਆਉਣਾ ਚਾਹੀਦਾ। ਚਾਹੇ ਆਪਣੀ ਇੱਕ ਉਹ ਫਰਜ਼ ਲੈਦਾ ਵੀ ਜਿੰਨੀ ਡਿਊਟੀ ਆ ਉਨਾ ਹੀ ਕੰਮ ਕਰਨਾ, ਉਨਾ ਹੀ ਤਨਖਾਹ ਮਿਲਦੀ ਆ, ਐਕਸਟਰਾ ਵੀ ਕੁਛ ਕਰੋ ਆਪਣੇ ਉਹਦੇ ਵਾਸਤੇ, ਪਬਲਿਕ ਵਾਸਤੇ। ਚਲੋ ਬਾਕੀ ਸਭ ਦੀ ਆਪਣੀ ਆਪਣੀ ਸਮਝ ਹੁੰਦੀ ਆ। ਚਲੋ ਜੀ, ਹੁਣ ਥੋੜ੍ਹੇ ਚਿਰ ਬਾਅਦ ਖਾਂਦੇ ਹਾਂ ਪ੍ਰਸ਼ਾਦੇ। ਅੱਜ ਤਾਂ ਅੰਦਰ ਬੈਠ ਕੇ ਵੀ ਨਹੀਂ ਖਾਧੇ ਜਾਣੇ, ਅੰਦਰ ਏਸੀ ਵਾਲੇ ਕਮਰੇ 'ਚ ਵੀ ਗਰਮੀ ਆ ਗਈ। ਹੁਣ ਬਾਹਰ ਉੱਥੇ ਪੱਖਾ ਬੈਠ ਕੇ ਇੱਥੇ ਲਾ ਕੇ ਫਿਰ ਛਕਾਂਗੇ। ਉਹ ਜੀ ਨਹੀਂ ਕਰਦਾ ਉੱਠਣ ਨੂੰ। ਇਹ 'ਚ ਹੁਣ ਕੀ ਆ, ਗਰਮ ਤਾਂ ਹਵਾ ਮਾਰਦਾ ਏ।
ਲਾਈਟ ਦੇਖ ਏਸੀ ਰਾਤ ਦਾ ਉਹ
ਏਸੀ ਤਾਂ ਲੱਗਿਆ ਹੋਇਆ।
ਲੱਗਿਆ ਹੋਇਆ, ਮਤਲਬ ਚੱਲ ਨਹੀਂ ਰਿਹਾ।
ਆ ਤਾਂ ਪਾਣੀ ਆਉਂਦਾ ਇਹਦੇ ਵਿੱਚ ਉਹ।
ਹੋਰ।
ਬਾਏ। ਲਓ ਜੀ, ਬਾਹਰ ਦਾ ਵਿਊ ਅੱਜ ਹੈਗੀ ਤਾਂ ਗਰਮੈਸ਼ ਆ, ਪਰ ਜੇ ਮੰਜੇ ਤੇ ਪੈ ਜਾਵੇ ਠੀਕ ਰਹਿੰਦਾ। ਜੇ ਕੰਮ ਕੁੰਮ ਲਾ ਫਿਰ ਤਾਂ ਗਰਮੈਸ਼ ਲੱਗਦੀ ਆ। ਇੱਥੋਂ ਸਾਰਾ ਸਾਫ਼ ਕਰਾਉਣ ਵਾਲਾ। ਲਓ ਜੀ, ਆਲੂ ਪ੍ਰਸ਼ਾਦੇ, ਆਲੂ ਵਾਲੀਆਂ ਰੋਟੀਆਂ ਤੇ ਦਹੀਂ ਤੇ ਚਟਣੀ। ਬਾਕੀ ਛਕਦੇ ਹੋ ਤੁਸੀਂ ਵੀ ਛਕੋ। ਲਓ ਜੀ, ਅੱਜ ਮੌਸਮ ਰਿਹਾ ਬਹੁਤ ਵਧੀਆ।
ਹੂੰ।
ਦੁਪਹਿਰ ਤੱਕ ਮੀਂਹ ਪੈਂਦਾ ਰਿਹਾ,
ਬਹੁਤ ਵਧੀਆ।
ਹੂੰ।
ਪੱਖੇ ਪੁੱਖੇ ਸਭ ਕੂਲਰ ਬੰਦ ਕਰਕੇ ਬੈਠੇ ਰਹੇ, ਕਦੇ ਹਵਾ ਬਾਹਰ ਨਿਕਲ ਗਈ ਅੰਦਰ ਬਾਹਰ, ਠੀਕ ਰਿਹਾ ਵੈਸੇ ਅੱਜ। ਹੁਣ ਹਫਤਾ ਦੱਸਦੇ ਨੇ ਵੀ ਇੱਕਣੇ ਮੀਂਹ ਮੂੰਹ ਪਊਗਾ।
ਵਿਆਹ ਨਾ ਹੋ ਮੀਂਹ।
ਵਿਆਹ ਨਹੀਂ, ਮੀਂਹ। ਅੱਜ ਪੂਪੂ ਦੇ ਲੱਗਿਆ, ਕੀ ਲੱਗਿਆ ਪੂਪੂ?
ਉਸ ਮੈਂ ਥੱਪੜ।
ਟੀਕਾ। ਟੀਕਾ ਲੱਗਿਆ ਮੇਰੇ।
ਕਿਵੇਂ ਸਾਲ ਦਾ ਲੱਗਿਆ ਪੂਪੂ ਟੀਕਾ ਉਹ?
10ਵੇਂ ਸਾਲ ਦਾ।
10ਵੇਂ ਸਾਲ ਦਾ।
ਦੀਦੀ ਦੇ ਹੁਣ 16 ਸਾਲ ਨੂੰ ਲੱਗੂਗਾ ਅਗਲੇ ਮਹੀਨੇ, ਅਗਲੇ ਹਫਤੇ 'ਚ।
ਅਗਲੇ ਹਫਤੇ 16 ਸਾਲ ਦੀ ਹੋ ਜੂ ਉਹ ਨਾ?
17।
ਹਾਂ,
ਹਾਂ।
ਤੇਰਾ ਤਾਂ 17 ਦਾ ਹੀ, ਫਿਰ ਤੇਰੇ ਨੂੰ ਲੱਗੂ।
ਮੇਰੇ ਬਸ ਮੇਰੇ ਬਸ 10 ਸਾਲ ਦੇ ਬਾਕੀ ਪੂਰਾ ਹੋ ਗਿਆ, ਹੁਣ ਕੋਈ ਨਹੀਂ ਲੱਗਣਾ ਮੇਰੇ। ਲਾਸਟ ਸੀ।
16 ਸਾਲ ਵਾਲੇ ਨਾ ਇਹਨਾਂ ਨੇ ਬੰਦ ਕਰਤੇ, ਪਹਿਲਾਂ ਹੈਗੇ ਸੀ, ਹੁਣ ਨਹੀਂ ਹੈਗੇ।
ਹੂੰ
ਹਰਵੀਰ ਦੇ, ਰਵਿੰਦਰ ਦੇ ਵੀ ਲਵਾਏ ਹੋਏ ਨੇ ਆਪਣੇ।
ਹੂੰ।
ਸਾਰੇ ਬੱਚਿਆਂ ਦੇ ਪਹਿਲਾਂ ਲੱਗਦੇ ਨੇ।
ਆ ਦੇਖਿਓ, ਆ ਲੱਗਿਆ ਹੋਇਆ।
ਆ ਹੁਣ ਇੱਥੇ ਦਾ ਟੀਕਾ ਲਵਾ ਕੇ ਲੈ ਕੇ ਆਏ, ਬਖਸ਼ਿਆਲ ਤੋਂ ਹੀ ਲਵਾ ਕੇ ਲੈ ਕੇ ਆਇਆ ਨੇ।
ਆ ਲੱਗਿਆ ਹੋਇਆ।
ਡਿਸਪੈਂਸਰੀ ਆ, ਸਰਕਾਰੀ ਡਿਸਪੈਂਸਰੀ 'ਚ ਉਹ ਟੀਕੇ ਮਿਲਦੇ ਨੇ।
ਹਾਂ। ਤੇ ਹਾਂ ਬਸ।
ਮੰਮਾ ਮੈਨੂੰ ਕਹਿੰਦੇ
ਹੂੰ
ਤੇ
ਵੀ ਆਪਾਂ ਨੇ ਤਾਂ ਬਸ ਪਤਾ ਕਰਕੇ ਆਣਾ, ਕਰ ਲਿਆ ਪਤਾ। ਮੈਂ ਬੱਸ 'ਚ ਬੈਠੀ, ਮੈਂ ਠੰਡੀ ਹਵਾ ਆ ਰਹੀ ਸੀ, ਮੈਂ ਠੰਡੀ ਹਵਾ ਲਾ ਰਹੀ। ਅੰਨੇ ਮੰਮਾ ਨੇ ਦੀਦੀ ਨੂੰ ਫੋਨ ਕਰਕੇ ਤਾਂ ਵੀ ਕਾਰਡ ਲਿਆ, ਅਨੂ ਦੇ ਟੀਕਾ ਲਵਾਉਣੇ। ਮੈਨੂੰ ਤਾਂ ਪਤਾ ਵੀ ਨਹੀਂ ਚੱਲਿਆ।
ਹੂੰ, ਇਹਦੀ ਤੇਰੀ ਵੀਡੀਓ ਬਣਾਈ ਹੋਈ ਹੈ ਤੇ ਪਾਪੇ ਨੇ, ਉਹ ਵਿੱਚ ਪਾਵਾਂਗੇ ਆਪਾਂ ਇਹਦੇ ਵੀਡੀਓ,
ਥੋੜੀ ਜਿਹਾ ਕਲਿੱਪ ਜਿਹਾ
ਹੂੰ।
ਥੋੜਾ ਕਲਿੱਪ।
ਬਣਾਇਆ ਵਾ ਸੀ, ਉਹ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿਵੇਂ ਡਰਦੀ ਹੈ ਇਹ ਵਿਚਾਰੀ।
ਇੰਜੈਕਸ਼ਨ ਲੱਗਦੇ ਤੇ
ਮੇਰੇ ਮੇਰੇ ਤੇ ਮੂੰਹ ਹੋਰ ਲੜਦਾ ਹੋ
ਇੰਜੈਕਸ਼ਨ ਤਾਂ ਠੀਕ ਆ, ਵਧੀਆ ਲੱਗਦਾ।
ਹਾਂ, ਫਿਰ ਉਹਦੇ ਤੇਰੇ ਦੁੱਖ ਲੱਗਿਆ ਤੀ।
ਜਾਂਦਾ। ਮਤਲਬ ਜਿਵੇਂ ਕੋਈ ਚੂੰਡੀ ਵੱਢਦਾ ਉਵੇਂ।
ਮਾੜਾ ਜਿਹਾ, ਹਾਂ, ਇੱਕ ਨਹੀਂ ਲੱਗਦਾ ਹੁੰਦਾ।
ਹੂੰ।
ਮੈਨੂੰ ਤਾਂ ਘਬਰਾਹਟ ਬਹੁਤ ਹੋਣ ਲੱਗ ਗਈ ਸੀ।
ਬਈ ਆਪਾਂ ਤਾਂ ਰੋਟੀ ਬਣਾ ਕੇ ਖਾ ਲਈ, ਬਾਕੀ ਸਾਰੇ ਰਹਿੰਦੇ ਨੇ ਰੋਟੀ ਖਾਣ ਤੋਂ।
ਹੂੰ।
ਵਧੀਆ ਲੱਗ ਮੈਨੂੰ ਐਂ ਲੱਗਿਆ ਵੀ ਉਹ ਬਸ ਟਾਈਮ ਹੋ ਗਿਆ, ਮੈਂ ਟਾਈਮ ਹਨੇਰਾ ਹੋਣ ਵਾਲਾ ਵੀ ਬੱਦਲ ਜੇ ਤੀ, ਮੈਂ ਟਾਈਮ ਦੇਖਿਆ ਨਹੀਂ।
ਹਨੇਰਾ ਹੋ ਗਿਆ। ਬਾਅਦ ਚ ਨਾ, ਪਹਿਲਾਂ ਬੱਦਲ ਖਾਸੇ ਹੋਏ ਤੀ, ਐਂ ਲੱਗਦਾ ਵੀ ਚੱਲ ਹੋ ਗਿਆ ਹਨੇਰਾ, ਫੇਰ ਬਾਹਰ ਨਿਕਲ ਕੇ ਦੇਖਿਆ ਧੁੱਪ।
ਸ਼ਾਮ ਹੋ ਗਈ, ਹਨੇਰਾ ਹੋ ਗਿਆ। ਧੁੱਪ। ਅਸੀਂ ਉਧਰ ਨੂੰ ਘੁੰਮਣ ਚਲੇ ਗਏ, ਦੇਖਿਆ ਧੁੱਪ।
ਹੂੰ।
ਮੈਂ ਕਿਹਾ ਚੱਲ ਹਾਜ਼ਮ ਆ ਗਈ।
ਹੁਣ ਦੁਬਾਰਾ ਫੇਰ ਖਾਧੀ ਜਾਊ।
ਨੋ ਨੋ ਨੋ, ਉਹਨੂੰ ਖਾਧੀ ਨੀ।
ਅੱਛਾ,
ਬਸ ਇੱਕ ਵਾਰੀ ਵਧੀਆ ਖਾਧੀ ਜਾਂਦੀ ਆ, ਹਾਜ਼ਮ ਆ ਜਾਂਦੀ ਆ, ਹੋਰ ਕੀ ਆ।
ਚਲੋ
ਚਲੋ।
ਇੱਕ ਅੱਜ ਕੱਲ੍ਹ ਚੂਹੀਆਂ ਬਹੁਤ ਅੰਦਰ ਆ ਗਈਆਂ। ਹੁਣ ਚੂਹੀਆਂ ਵੀ ਬਹੁਤ ਬਰੀਕ ਬਰੀਕ ਹੁੰਦੀਆਂ ਨੇ।
ਨਹੀਂ, ਹੁਣ ਚਲੇ ਜਾਣਗੀਆਂ ਖੇਤਾਂ ਚ ਨੂੰ।
ਖੇਤਾਂ 'ਚ ਅਜੇ ਨਹੀਂ, ਕਿਉਂ ਰਾਹ ਆਲ ਦੁਆਲੇ ਉਹ ਜੀਰੀ ਲੱਗ ਗਈ, ਵੱਟਾਂ ਵੁੱਟਾਂ ਗਿੱਲੀਆਂ ਗਿੱਲੀਆਂ ਹੋਣ ਕਰਕੇ ਘਰਾਂ 'ਚ ਨੂੰ ਨੱਠਦੀਆਂ ਨੇ ਫਿਰ, ਜਮਾਂ ਹੀ ਬਰੀਕ ਬਰੀਕ ਚੂਹੀਆਂ। ਅਸੀਂ ਪਿੰਜਰਾ ਲਾਇਆ ਹੋਇਆ, ਕੱਲ੍ਹ ਦੋ ਛੱਡ ਕੇ ਆਏ, ਹੁਣ ਅੱਜ ਕੋਈ ਫਸੇ ਨਾ, ਹੁਣ ਰਾਤ ਨੂੰ ਆਊ ਫੇਰ, ਕੱਲ੍ਹ ਨੂੰ ਛੱਡ ਕੇ
ਤੁਹਾਡੇ ਡਰਾਇੰਗ ਰੂਮ 'ਚ ਫਿਰਦੀ ਸੀ।
ਆਹੋ, ਰੋਟੀ ਰੂਟੀ ਖਾਣ ਆ ਜਾਂਦੀ ਆ।
ਇੱਕ ਹੈਗੀ ਆ, ਇੱਕ ਦੋ ਕੁ ਤਾਂ ਫੜ ਕੇ ਛੱਡ ਆਏ ਸੀ ਪਰਾਂ। ਬਾਹਰ ਖੇਤਾਂ 'ਚ।
ਹਾਂ ਹਾਂ।
ਅੱਜ ਤੁਸੀਂ ਸੋਲਰ ਨਹੀਂ ਲਾਇਆ
ਇਹ ਫਿਰ ਦੂਰ ਛੱਡ ਆਏ। ਚਲੋ ਵਧੀਆ।
ਅੱਜ ਮੈਂ ਭਾਦਸੋਂ ਗਈ ਸੀ ਮੰਮਾ ਨਾਲ ਆਪਣੀ ਦਵਾਈ ਲੈਣ।
ਹਾਂ ਸੱਚੇ, ਡਾਕਟਰ ਕੀ ਕਹਿ ਰਿਹਾ ਸੀ?
ਜਿਹੜਾ ਮੇਰੇ ਡਾਕਟਰ ਸੀਗਾ, ਮੇਨ ਡਾਕਟਰ ਸੀਗਾ, ਉਹ ਤਾਂ ਛੁੱਟੀ ਤੇ ਸੀ। ਮੰਮਾ ਦੰਦਾਂ ਦੀ ਦਵਾਈ ਲਿਆਏ, ਮੰਮਾ ਦੀ ਜੜ ਬਹੁਤ ਦੁਖਦੀ ਸੀ।
ਨਾਲੇ ਕਹਿੰਦੇ ਬੁੱਧਵਾਰ ਨੂੰ ਆਉਂਦਾ, ਫੇਰ ਡਾਕਟਰ ਫੇਰ ਛੁੱਟੀ ਤੇ ਆ।
ਫ੍ਰੀ 'ਚ ਫ੍ਰੀ 'ਚ ਮਿਲਦੀ ਆ ਉੱਥੇ ਆਹ ਭਾਦਸੋਂ, ਮਤਲਬ ਉਹ ਵੀ ਇੱਕ
ਉਹ ਹੋਮਿਓਪੈਥਿਕ ਦੀ ਦਵਾਈ ਦਿੰਦੇ ਨੇ।
ਹਾਂ, ਸਰਕਾਰੀ ਹਸਪਤਾਲ ਆ ਉਹ।
ਅੱਜ ਉਹ ਆਇਆ ਨਹੀਂ ਡਾਕਟਰ?
ਨਾ, ਮੇਨ ਡਾਕਟਰ ਹੀ ਆ ਉਹ, ਆਇਆ ਨਹੀਂ, ਉਹ ਛੁੱਟੀ ਤੇ ਆ।
ਅੱਛਾ।
ਹੁਣ ਅਗਲੇ
ਚੱਲ ਆ ਗਿਆ, ਘੁੰਮਣ ਘਾਮਣ ਗਿਆ ਹੋਊਗਾ। ਹੋਰ ਉਹਨੇ ਵੀ ਤਾਂ ਘੁੰਮਣਾ ਹੁੰਦਾ।
ਬਾਕੀ ਸਾਰੇ ਡਾਕਟਰ ਸੀਗੇ, ਉਹ ਪਤਾ ਨਹੀਂ ਡਾਕਟਰ ਨੂੰ ਕੀ ਹੋ ਗਿਆ।
ਇਹੀ ਤਾਂ ਹੈ ਫਿਰ, ਸਾਰੇ ਕਹਿੰਦੇ ਜੇ ਆਪਣਾ ਕੰਮ ਹੋਵੇ ਜਦ ਮਰਜ਼ੀ ਛੁੱਟੀ ਕਰ ਲਓ, ਜਦ ਮਰਜ਼ੀ ਆ ਜਾਓ।
ਹੋਰ।
ਚਲੋ, ਬਾਕੀ ਹੁਣ ਥੋੜ੍ਹੀ ਜਿਹੀ ਫੇਰ ਬਣਾਵਾਂਗੇ, ਹਨਾ? ਬਾਅਦ ਚ ਰੋਟੀ ਪ੍ਰਸ਼ਾਦੇ ਛਕਾਂਗੇ, ਜਦ ਬਣਾ ਲਾਂਗੇ।
ਬਣੀ ਵੀ ਆ ਕੱਲ੍ਹ ਮੇਰੇ ਕੋਲ।
ਹਾਂ, ਦੇਖ ਲਾਂਗੇ ਤੇ ਬਾਕੀ ਦੇਖਾਂਗੇ, ਥੋੜ੍ਹੀ ਜਿਹੀ ਹੋਰ ਬਣਾਵਾਂਗੇ, ਪ੍ਰਸ਼ਾਦੇ ਛਕਣ ਲੱਗੇ, ਨਹੀਂ ਫਿਰ ਇੱਥੇ ਹੀ ਇਹ ਤੋਂ ਬਾਅਦ ਥੋੜ੍ਹਾ ਜਿਹਾ ਬਣਾ ਕੇ ਕਲਿੱਪ ਫਿਰ ਐਂਡ ਕਰ ਦਾਂਗੇ। ਫਿਰ 2 ਦਿਨਾਂ ਬਾਅਦ ਇੱਕ, 2-3 ਦਿਨਾਂ ਬਾਅਦ ਇੱਕ ਵੀਡੀਓ ਪਾ ਲੈਂਦਾ, ਫਿਰ ਉਹ 'ਚ
ਭਾਵੇਂ ਵੀ ਕਾਹਦੀ, ਇੱਕ ਤਾਂ ਗਰਮੀ ਜ਼ਿਆਦਾ।
ਉਹ 'ਚ ਐਕਸਪੀਰੀਅੰਸ ਹੋ ਜਾਂਦਾ।
ਇੱਕ ਕਿਤੇ ਜਾ ਵੀ ਨਹੀਂ ਹੁੰਦਾ ਗਰਮੀ 'ਚ। ਚਲੋ।
ਪਰ ਇਹਨੂੰ ਕੋ ਕਰਨਾ ਅੰਕਲ ਇਤਨਾ। ਦੇਖੀ, ਤੇਰੀ ਦੀਦੀ ਵੀਡੀਓ ਬਣਾ ਰਹੀ ਹੈ।
ਕਿਹੜੀ ਕਲਾਸ ਪੜ੍ਹਦੀ ਹੈ? ਕਿਹੜੀ ਕਲਾਸ ਵਿੱਚ ਬੇਟਾ? ਹੈਂ? ਕਿਹੜੇ ਸਕੂਲ ਚ? ਵੈਰੀ ਗੁੱਡ, ਅੱਛਾ, ਅੱਛਾ। ਕਿੱਥੇ ਸੀਟ ਕਿਹੜੀ?
ਭੱਜ ਭੱਜ ਲਵਾਉਂਦੇ ਆ, ਨੌ ਲਵਾ ਗਏ ਸੀ ਤਿੰਨ ਬੱਚੇ।
ਅੱਛਾ, ਮੈਡਮ ਦਾ ਨਾਮ ਨਾ ਤਾਂ ਕੁਝ ਨਹੀਂ ਹੋ ਗਿਆ, ਲੱਗ ਵੀ ਗਿਆ। ਇਧਰ ਆ ਦੇਖ।
ਖਾਧੀ ਦੀ ਹੈ। ਹਾਂ, ਉਹ ਉੱਧਰ ਵੇਖੋ ਬਈ।
ਐ ਕਰ ਲੱਗ।
ਠੀਕ ਹੈ।
ਫਿਰ ਉਹਨਾਂ ਨੇ ਹੱਸਣਾ।
ਲੱਗ ਗਿਆ ਬੇਟਾ, ਲੱਗ ਗਿਆ। ਚਲ ਮੂੰਹ ਹੀ ਚਲਾ, ਬਸ ਲੱਗ ਗਿਆ, ਚਲੋ। ਬਸ।
ਲੋੜ ਹੀ ਨਹੀਂ ਲਾਉਂਦੇ, ਅਗਲੀ ਵਾਰੀ ਲਵਾ ਲਓ।
ਚਲੋ।
ਪਤਾ ਨਹੀਂ, ਪੁੱਛ ਲਓ ਇਹਨਾਂ ਨੂੰ ਕੀ ਰਹਿਣ ਦੋ। ਲੱਗ ਗਿਆ।
ਕੋਈ ਨਹੀਂ, ਫੜ ਕੇ ਰੱਖ ਲਓ, ਚਲੋ।
ਸਾਡੀ ਨਿੱਕੀ ਜਿਹੀ ਕੁੜੀ ਦਾ ਦੋ ਤਿੰਨ
ਜੇ ਤਾਂ ਤੇ ਉਹ ਠੰਡੇ ਪਾਣਾ।
ਮੈਡਮ ਜੀ।
ਨਹੀਂ ਤਾਂ ਲੋੜ ਨਹੀਂ।
ਇਹ ਆਖਰੀ, ਹਾਂ, ਦੇ ਦੋ ਵੈਸੇ।
ਇੱਕ ਤਾਂ ਦੇ ਦਿਓ ਪੀਸ।
ਅੱਜ ਆ ਜੀ ਪ੍ਰਸ਼ਾਦੇ ਪੇਠੇ ਦੇ ਨਾਲ।
ਕਿਵੇਂ ਆ?
ਗਗਨੀ ਆਣਾ ਤੋਂ ਲਿਆਂਦਾ ਜੀ, ਬਹੁਤ ਘੈਂਟ ਬਣਦੇ ਨੇ। ਵਿੱਚ ਇਹਦੇ ਪਤਾ ਕੀ ਗੱਲ ਆ?
ਪੇਠਾ ਖਾਣਾ?
ਪੇਠੇ ਦੇ ਵਿੱਚ ਨਾ ਮੇਥੇ ਪਾਏ ਹੁੰਦੇ ਨੇ, ਬਾਅਦ ਚ ਉਹ ਦੰਦਾਂ 'ਚ ਫਸੇ ਰਹਿੰਦੇ ਨੇ, ਜਾਂ ਬਾਅਦ ਚ ਫਿਰ ਰਾਤ ਨੂੰ ਐ ਕੱਢ ਕੁੱਢ ਕੇ ਚੱਬੀਦੇ ਨੇ, ਬਹੁਤ ਘੈਂਟ ਲੱਗਦੇ ਨੇ, ਕੜਕਣ ਜਿਹਾ ਮੂੰਹ।
ਕੱਲ੍ਹ ਨੂੰ ਆਪਾਂ ਦੇਖਦੇ ਹਾਂ, ਉੱਥੇ ਜਾਵਾਂਗੇ ਪਟਿਆਲੇ, ਪਟਿਆਲੇ ਇੱਥੋਂ ਮੋਰ 'ਚ। ਬਸ ਇੱਕ ਚੀਜ਼ ਲੈ ਕੇ ਆਣੀ ਉੱਥੋਂ।
ਮੋਰ ਚੋਂ ਲਿਆ ਕੇ ਕੁਛ ਕਰਾਂਗੇ ਆਪਾਂ ਕੱਲ੍ਹ।
ਆਪਾਂ ਕੁਛ ਕਰਾਂਗੇ ਉੱਥੇ ਭੱਠੀ ਤੇ।
ਭੱਠੀ ਤੇ? ਆ ਭੱਠੀ ਤੇ ਕਿੱਥੇ?
ਉਰੇ ਭੱਠੀ 'ਚ ਲਾ ਲਾਂਗੇ, ਫਿਰ ਆਪਾਂ ਵੀਡੀਓ ਬਣਾਵਾਂਗੇ, ਠੀਕ ਆ?
ਹੋਰ।
ਵਲੌਗ। ਚਲੋ ਜੀ।
ਬਣਾਉਣਾ ਕੀ ਆ?
ਉਹ ਅਗਲੇ ਵਲੌਗ 'ਚ ਪਤਾ ਲੱਗੂਗਾ।
ਅਗਲੇ ਵਲੌਗ 'ਚ ਪਤਾ ਲੱਗੂਗਾ ਵੀ ਅਸੀਂ ਕੱਲ੍ਹ ਦੇਖਦੇ ਹਾਂ ਕੀ ਬਣਾਈਏ। ਬਣਾਉਣਾ ਤਾਂ ਅੱਜ ਸੀ, ਅੱਜ ਫਿਰ ਮੀਂਹ ਨਹੀਂ ਹਟਿਆ ਹੈਗਾ। ਫਿਰ ਕੁਛ ਆ, ਇਹਦਾ ਫੋਨ ਆ ਗਿਆ ਬਾਹਰੋਂ। ਚਲੋ ਜੀ, ਕਰੋ।
ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ, ਵੀਡੀਓ ਨੂੰ ਸਿਰੇ ਤੱਕ ਦੇਖਿਆ ਕਰੋ ਤੇ ਸ਼ੇਅਰ ਤੇ ਲਾਈਕ ਕਰੋ, ਸ਼ੱਕਰਪਾਰੇ ਵੀ ਕਰੋ। ਸਾਰਿਆਂ ਨੂੰ ਸ਼ੱਕਰਪਾਰੇ ਕਰਨਾ ਚਾਹੀਦਾ।
ਸਬਸਕ੍ਰਾਈਬ ਹੁੰਦਾ, ਸ਼ੱਕਰਪਾਰੇ ਨਹੀਂ।
ਅੱਛਾ।
ਸ਼ੱਕਰਪਾਰਾ ਕਰੋ।
ਤੇ ਲਾਈਕ ਤੇ ਕਰੋ ਤੇ ਕਮੈਂਟ ਵੀ ਕਰੋ।
ਕਮੈਂਟ ਵਧੀਆ ਵਧੀਆ ਕਰੋ।
ਕਿ ਕਮੈਂਟ ਉਹੀ ਅਸੀਂ ਕਮੈਂਟ ਗਾਹਾਂ ਗਾਹਾਂ ਬੋਲਿਆ ਕਰਾਂਗੇ ਵੀਡੀਓ ਦੇ ਵਿੱਚ।
ਆਹ ਕੁੜੀ ਨੇ ਦੇਖ ਲੈ ਕੱਦੂ ਕਰਿਆ ਹਨੀ।
ਹਾਂ, ਕੱਦੂ ਵੀ ਕਰਿਆ, ਪੇਠਾ ਵੀ ਕਰਿਆ। ਇੱਕ ਦਿਨ ਲਿਫਾਫਾ ਇਹਨੇ ਹੀ ਲਪੇਟਿਆ ਸੀ।
ਇਹਨੇ ਲਪੇਟਿਆ ਤੀ, ਇਹ ਤਾਂ ਲਿਪਟ ਗਿਆ ਤੀ। ਕੱਦੂ ਕਰਿਆ। ਬਹੁਤ ਵਧੀਆ ਚਲਾ ਲੈਂਦੀ ਆ। ਐਂ ਤਾਂ ਚਲੋ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ।
ਹੁਣ ਜਾਂ ਲਿਫਾਫਾ ਹੀ ਖੇਤ ਚ ਪਿਆ ਹੋਵੇ, ਇਹ ਕੀ ਕਰੇ?
ਐਂ ਤਾਂ ਬਹੁਤ ਚੀਜ਼ਾਂ ਪਈਆਂ ਨੇ, ਉਹ ਤਾਂ ਮੇਰੀ ਗਲਤੀ ਕਰਕੇ।
ਉਹ ਇੱਕ ਦਿਨ ਡੱਡੂ ਵੱਢਤਾ ਤੀ ਇਹਨੇ, ਉਹ ਵਿੱਚੇ ਪਤਾ
ਹੋਰ ਕੁਛ ਦੱਸ ਦੋ ਵੀ।
ਇੱਕ ਵਲੌਗ ਦੇ ਟਾਈਟਲ ਚ ਆਇਆ ਹੋਇਆ, ਅਮਨ ਨੇ ਕੀਤਾ ਵੱਡਾ ਨੁਕਸਾਨ, ਉਹ ਚ ਪਾਇਆ ਹੋਇਆ। ਇਹ ਵੀ ਟਾਈਟਲ ਲਿਖਿਆ ਸੀ ਖੁਦ।
ਚਲੋ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੈਂ ਉਮੀਦ ਕਰਦਾ ਵੀ ਸਾਰੇ ਤੰਦਰੁਸਤ ਹੋਵੇ, ਨਾਲੇ ਆਪ ਹੱਸੋ, ਨਾਲੇ ਹੋਰਾਂ ਨੂੰ ਹਸਾਓ ਤੇ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।